ਜੀ ਮੰਤਰੀ ਸਾਹਿਬ।
ਮੈਂ ਇੱਕ ਵਾਰ ਫੇਰ ਆਪਣੇ ਹਲਕੇ ਦੇ ਪਿਆਰੇ ਲੋਕਾਂ 'ਚ ਆਇਆ। ਸੋ ਮੈਂ ਅੱਜ ਸੜਕਾਂ ਦਾ ਨਵੀਨੀਕਰਨ ਕਰਨ ਦੀ ਜਿਹੜੀ ਕੜੀ ਹੈ, ਉਹਨੂੰ ਅੱਗੇ ਤੋਰਦੇ ਹੋਏ ਅੱਜ ਤਿੰਨ ਸੜਕਾਂ ਦਾ ਦੁਬਾਰਾ ਕੰਮ ਸ਼ੁਰੂ ਕਰਾਇਆ ਰਿਪੇਅਰ ਦਾ। ਔਰ ਪਿੰਡ ਚੋਹਾਣਾ ਜਿਹੜਾ ਸੈਨਿਕ ਪੁਸ਼ਟ ਭੂਮੀ ਵਾਲਾ ਪਿੰਡ ਹੈ ਔਰ ਬਹੁਤ ਵੱਡੀ ਤਾਦਾਦ 'ਚ ਇੱਥੇ ਸਾਬਕਾ ਸੈਨਿਕ ਨੇ, ਆਰਮੀ ਦੇ ਅੰਦਰ ਵੀ ਵੱਡੇ ਅਫਸਰ ਨੇ ਇਸ ਪਿੰਡ ਦੇ। ਸੋ ਅੱਜ ਚੋਹਾਣਾ ਤੋਂ ਚੌਂਤਾ, ਚੋਹਾਣਾ ਤੋਂ ਘਰੋਟਾ ਤੇ ਘਰੋਟਾ ਕਲਾਂ ਤੋਂ ਘਰੋਟਾ ਖੁਰਦ, ਜਿਹੜੀਆਂ ਤਿੰਨ ਸੜਕਾਂ ਦਾ ਨਿਰਮਾਣ ਕਾਰਜ ਸ਼ੁਰੂ ਕਰਾਏ ਆ। ਔਰ ਇਹ 5.27 ਜਿਹੜਾ ਉਹ ਕਿਲੋਮੀਟਰ ਸੜਕਾਂ ਨੇ ਔਰ ਇਹਦੇ ਉੱਤੇ 88 ਲੱਖ ਰੁਪਏ ਦੀ ਜਿਹੜੀ ਲਾਗਤ ਆਣੀ ਹੈ। ਸੋ ਲੰਬੇ ਸਮੇਂ ਤੋਂ, ਕਈ ਸਾਲਾਂ ਤੋਂ ਇਹ ਸੜਕਾਂ ਦਾ ਨਿਰਮਾਣ ਕਾਰਜ ਨਾ ਹੋਣ ਕਰਕੇ ਕਾਫੀ ਦਿੱਕਤ ਸੀਗੀ ਲੋਕਾਂ ਨੂੰ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਸਰਕਾਰਾਂ ਤਾਂ ਬਦਲੀਆਂ ਪਰ ਲੋਕਾਂ ਦੀ ਜਿਹੜੀ ਉਹ ਤਕਦੀਰ ਨਹੀਂ ਬਦਲੀ। ਸੋ ਲਗਾਤਾਰ ਸੜਕਾਂ ਦਾ ਕੰਮ ਅੱਗੇ ਵਧ ਰਿਹਾ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਚੋਹਾਣਾ ਪਿੰਡ ਦੀਆਂ ਜਿਹੜੀਆਂ ਦੋ ਸੜਕਾਂ ਨੇ, ਉਹਦਾ ਉਦਘਾਟਨ ਚੋਹਾਣਾ ਪਿੰਡ ਦੇ ਦੋ ਬਜ਼ੁਰਗਾਂ ਦੁਆਰਾ ਕੀਤਾ ਗਿਆ। ਇਹ ਦੋਵੇਂ ਉਹ ਬਜ਼ੁਰਗ ਨੇ ਜਿਹੜੇ 80-80 ਸਾਲ ਦੀ ਉਮਰ 'ਚ ਨੇ ਤੇ ਇੱਕੋ ਦਿਨ ਦੇ ਜੰਮਪਲ ਨੇ। ਸੋ ਕਮਾਲ ਦੀ ਗੱਲ ਇਹ ਹੈ ਕਿ ਇੱਕੋ ਦਿਨ ਦੇ ਜੰਮਪਲ ਦੋਨੋਂ ਸਾਡੇ ਬਜ਼ੁਰਗਾਂ ਨੇ, ਜਿਹੜੇ ਆਰਮੀ 'ਚ ਰਿਟਾਇਰ ਨੇ, ਉਹਨਾਂ ਨੇ ਸੜਕਾਂ ਦਾ ਉਦਘਾਟਨ ਮਤਲਬ ਕੀਤਾ। ਸੋ ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆਪਣੇ ਹਲਕਾ ਭੋਆ ਨੂੰ ਕਾਫੀ ਵੱਡੀ ਮਾਤਰਾ ਦੇ ਵਿੱਚ ਸੜਕਾਂ ਦਿੱਤੀਆਂ ਨੇ। 100 ਕਰੋੜ ਰੁਪਇਆ ਇਹਨਾਂ ਰਿਪੇਅਰ ਲਈ ਸੜਕਾਂ ਦਾ ਆਇਆ।